ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਲਓ ਵੀ ਮਿੱਤਰੋ, ਪਹੁੰਚੇ ਆਂ ਅੱਜ ਆਪਾਂ ਸਹੌਲੀ, ਡਾਕਟਰ ਪਿੰਕਾ ਸਹੌਲੀ ਦੇ ਪਿੰਡ, ਠੀਕ ਹੈ ਜੀ। ਤੇ ਡਾਕਟਰ ਸਾਹਿਬ ਇੱਧਰ ਲੱਗੇ ਹੋਏ ਨੇ ਕੰਮ, ਤੇ ਆਹ ਮੱਝਾਂ ਨੇ ਡਾਕਟਰ ਸਾਹਿਬ ਦੀਆਂ, ਵਪਾਰ ਦਾ ਕੰਮ ਵੀ ਆ ਨਾਲ, ਤੇ ਨਾਲ ਮਿੱਤਰੋ ਕਬੂਤਰਬਾਜ਼ੀ ਦਾ ਸ਼ੌਂਕ ਆ। ਤੇ ਇਸ ਪਿੰਡ ਵੀ ਜਿਹੜੀ ਬਾਜੀ ਬਹੁਤ ਵਧੀਆ ਹੁੰਦੀ ਆ। ਤੇ ਇਹ ਡਾਕਟਰ ਸਾਹਿਬ ਦੇ ਬੇਟਾ ਜਿਹੜਾ ਖੜ੍ਹੇ ਨੇ ਨੀਲੀ ਚਿੱਟੀ ਟੀ-ਸ਼ਰਟ ਵਾਲੇ, ਤੇ ਡਾਕਟਰ ਸਾਹਿਬ ਸ਼ਾਇਦ ਧਾਰਾਂ ਕੱਢ ਰਹੇ ਨੇ। ਤੇ ਹੁਣ ਆਪਾਂ ਤੁਹਾਨੂੰ ਕਰਾ ਦਿੰਨੇ ਆਂ ਸ਼ੌਂਕ ਕੁਝ ਕਬੂਤਰਾਂ ਦਾ। ਆਹ ਕਰੋ ਸ਼ੌਂਕ। ਮੇਰੇ ਹਿਸਾਬ ਦੇ ਨਾਲ ਇਹ ਵੱਡੀਆਂ ਕਬੂਤਰੀਆਂ ਨੇ ਜਿੰਨੀਆਂ ਤੁਸੀਂ ਦੇਖ ਰਹੇ ਹੋ। ਡਾਕਟਰ ਸਾਹਿਬ ਆਉਂਦੇ ਆ ਲਾਗੇ ਤੇ ਉਹਨਾਂ ਨੂੰ ਪੁੱਛਦੇ ਆ ਆਪਾਂ ਇਹ ਕਿਹੜੀਆਂ ਨੇ। ਬਹੁਤ ਵਧੀਆ ਪਲੇਅਰ ਨੇ, ਸੁਭਾਅ ਵੀ ਬਹੁਤ ਵਧੀਆ ਡਾਕਟਰ ਸਾਹਿਬ ਹੁਣਾਂ ਦਾ। ਤੇ ਕੋਸ਼ਿਸ਼ ਸਾਡੀ ਇਹੀ ਹੁੰਦੀ ਆ ਵੀ ਜਿੱਥੇ ਵੀ ਜਾਈਏ ਮਿੱਤਰੋ, ਤੁਹਾਨੂੰ ਆਪਾਂ ਇਹ ਸ਼ੌਂਕ ਕਰਾਈਏ। ਤੇ ਇਹ ਸ਼ੌਂਕ ਡਾਕਟਰ ਪਿੰਕਾ ਸਹੌਲੀ ਉਹਨਾਂ ਦੇ ਕਬੂਤਰਾਂ ਦਾ ਬਾਈ। ਆਹ ਇੱਕ ਆਹ ਟੀਰਾ ਦੇਖੋ, ਇਹਦੀ ਅੱਖ ਤੇ ਖੜਾਣ ਵੀ। ਧੌਣ ਤੋਂ ਬਾਲ ਝੜੇ ਆ, ਪਰ ਖੜਾਣ ਬਹੁਤ ਚੰਗੀ ਆ ਇਹਦੀ। ਕਬੂਤਰੀਆਂ ਹੀ ਲੱਗਦੀਆਂ ਬਈ ਇਹ ਸਾਰੀਆਂ। ਇਹ ਦੇਖੋ, ਇੱਕ ਡੱਬੀ ਵੀ ਆ ਵਿੱਚ ਚਿੱਟੀਆਂ ਦੀਆਂ, ਖੱਟੀਆਂ ਦੀਆਂ ਤੇ ਕਾਲੀਆਂ ਅੱਖਾਂ ਦੀਆਂ ਵੀ ਨੇ। ਇਹਦੇ ਵਿੱਚ ਬੰਦ ਨੇ ਕੁਝ। ਤੇ ਇੱਧਰ ਆ ਜੀ ਵੱਡਾ ਖੁੱਡਾ ਡਾਕਟਰ ਸਾਹਿਬ ਦਾ। ਤੇ ਖੁੱਡਿਆਂ ਦੇ ਅੰਦਰ ਹੀ ਲਾਈਆਂ ਪਈਆਂ ਛਤਰੀਆਂ। ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਕਬੂਤਰ ਬਾਈ, ਇਹ ਸੇਲ ਨਹੀਂ ਹੈਗੇ, ਠੀਕ ਹੈ ਜੀ। ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ। ਛੱਤ ਬਹੁਤ ਉੱਚੀ ਆ ਡਾਕਟਰ ਸਾਹਿਬ ਹੁਣਾਂ ਨੇ ਪਾਈ ਹੋਈ। ਤੇ ਐ ਨੇ ਮਿੱਤਰੋ ਕਬੂਤਰ ਕੁਝ ਛਤਰੀਆਂ ਤੇ ਬੈਠੇ ਹੋਏ। ਲਾਲ ਰੰਗ ਦੀਆਂ ਡਾਕਟਰ ਸਾਹਿਬ ਨੇ ਛਤਰੀਆਂ ਲਾਈਆਂ ਹੋਈਆਂ ਆ। ਤੇ ਅੰਡੇ ਕਈ ਜੋੜਿਆਂ ਨੇ ਰੱਖੇ ਹੋਏ ਆ, ਕੁਝ ਇੱਧਰ ਵੀ ਬੈਠੇ ਨੇ ਤੇ ਕੁਝ ਜੋੜੇ ਜਿਹੜੇ ਹੈਗੇ ਆ ਇਹਨਾਂ ਦੇ ਵਿੱਚ ਛੱਡੇ ਹੋਏ ਆ ਜਾਲੀਆਂ ਦੇ ਵਿੱਚ ਸਪੈਸ਼ਲ। ਇਹਦੇ ਨਾਲ ਮਿਸ ਨਹੀਂ ਪੈਂਦੀ, ਸਾਂਭ ਸੰਭਾਲ ਬਹੁਤ ਬਣ ਜਾਂਦੀ ਆ ਬਾਈ। ਆਹ ਲਓ, ਆਹ ਇੱਕ ਜੋੜਾ ਲਾਲ ਚੀਨਿਆਂ ਦਾ। ਤੇ ਦੋ ਬੱਚੇ ਆਹ ਕੱਢੇ ਪਏ ਆ ਇਸ ਜੋੜੇ ਦੇ। ਲਗਭਗ ਸਾਰੇ ਇਸ ਟਾਈਮ ਜੋੜੀਆਂ ਲੱਗ ਚੁੱਕੀਆਂ ਆ, ਹਰ ਕਿਸੇ ਨੇ ਜੋੜੀਆਂ ਲਾਈਆਂ ਹੋਈਆਂ ਬਾਈ। ਤੇ ਸ਼ੌਂਕ ਕਰਿਓ ਡਾਕਟਰ ਪਿੰਕਾ ਸਹੌਲੀ ਬਾਈ ਦੇ ਕਬੂਤਰਾਂ ਦਾ।
ایہہ اک جوڑا سی تے اک جوڑا ایدھر آ بئی۔ ایدھر وی جیہڑا لال چینا کبوتر آ تے لال سری کبوتری آ، آنڈے ایدھر وی رکھے ہوئے آ۔ ایہہ کبੂਤਰ فیر دس دئیے بئی، صرف تہاڈے شوق دے لئی، سیل کوئی نہیں ہیگا۔ ساڈی کوشش ہوندی او مترو تہانوں شوق کراؤندے رہنا۔ تے آہ کرو شوق، ایہہ کالیاں اکھاں دی تے نال چٹیاں دا کبੂਤر آ۔ آنڈے اس جوڑے دے وی رکھے ہوئے آ۔ اک جੋੜਾ آہ ہے، ایہدے وی ਅੰਡੇ ਰੱਖੇ ਹੋਏ ਆ ਬਾਈ। ایہہ کھٹیاں دی کبوتری آ تے چٹیاں دا کبੂਤر آ۔ ایہہ کالیاں نوکاں والے نیں جوڑے جیہڑے لگ بھگ سارے ਆਂਡੇ ਰੱਖ ਚੁੱਕੇ ਆ۔ ਤੇ ਆਹ ਸ਼ੌਂਕ ਕਰੋ, ਲਾਲ ਸਰਾ ਕਬੂਤਰ ਆ ਤੇ ਪੀਲੀਆਂ ਦੀ ਕਬੂਤਰੀ ਲੱਗਦੀ ਆ। ਸ਼ੌਂਕ ਆ ਬਈ ਡਾਕਟਰ ਪਿੰਕਾ ਸਹੌਲੀ, ਜੋਧਾਂ ਦੇ ਨੇੜੇ, ਲੁਧਿਆਣੇ ਜ਼ਿਲ੍ਹੇ ਦਾ ਇਹ ਪਿੰਡ ਆ ਬਾਈ। ਠੀਕ ਹੈ ਜੀ। ਤੇ ਜੋੜੀਆਂ ਬਹੁਤ ਬਹੁਤ ਵਧੀਆ। ਡਾਕਟਰ ਸਾਹਿਬ ਨੇ ਰੂੜੀ ਵੀ ਕੁੱਟ ਕੇ ਪਾਈ ਹੋਈ ਆ ਇਹਨਾਂ ਨੂੰ। ਆਹ ਦੇਖੋ, ਇੱਕ ਇਹ ਲਾਲ ਚੀਨੀ ਕਬੂਤਰੀ ਲੱਗਦੀ ਆ ਤੇ ਕਾਲੀਆਂ ਦਾ ਕਬੂਤਰ ਆ ਬਾਈ, ਪੂਰੇ ਵਧੀਆ। ਤੇ ਆਹ ਦਾਣੇ ਦੇ ਵਿੱਚ ਡਾਕਟਰ ਸਾਹਿਬ ਨੇ ਬੜੀਆਂ ਆਈਟਮਾਂ ਪਾਈਆਂ ਹੋਈਆਂ ਆ। ਸਰ੍ਹੋਂ ਆ, ਫੀਡ ਆ, ਕਣਕ ਆ, ਛੋਲੇ ਆ, ਹੋਰ ਵੀ ਕਈ ਆਈਟਮਾਂ ਵਿੱਚ ਲੱਗਦੀਆਂ ਨੇ ਬਾਈ। ਰੂੜੀ ਵੀ ਕੁੱਟ ਕੇ ਵਿੱਚ ਰਲਾਈ ਹੋਈ ਆ। ਇਹ ਸਾਰੇ ਦੇ ਸਾਰੇ ਜਿਹੜੇ ਜੋੜੇ, ਜਿਹੜੇ ਵੀ ਖਿਡਾਰੀ ਦੇ ਘਰ ਜਾਂਦੇ ਆ, ਇਹੋ ਜਿਹੇ ਜੋੜੇ ਹੀ ਜੋੜੇ ਦੇਖਣ ਨੂੰ ਮਿਲਦੇ ਆ ਮਿੱਤਰੋ। ਤੇ ਇੱਕ ਜੋੜਾ ਆਹ ਦੇਖੋ, ਸ਼ੌਂਕ ਆ ਡਾਕਟਰ ਪਿੰਕੇ ਸਹੌਲੀ ਦਾ, ਫੇਰ ਤੁਹਾਨੂੰ ਦੱਸ ਦਈਏ। ਔਰ ਇੱਕ ਚੀਜ਼ ਆ ਵੀ ਫੀਡ ਡਾਕਟਰ ਸਾਹਿਬ ਵੀ ਵਰਤਦੇ ਆ, ਫੀਡ ਹੀ ਲੱਗਦੀ ਆ ਮੈਨੂੰ ਇਹਦੇ ਵਿੱਚ ਬਾਈ। ਆਹ ਨਿੱਕੀ ਨਿੱਕੀ ਆ ਜਿਹੜੀ ਚਿੱਟੀ ਚਿੱਟੀ ਜਿਹੀ ਆ। ਇੱਧਰ ਜਾਇਓ ਬਾਈ, ਇੱਧਰ ਵੀ ਜੋੜੇ ਹੈਗੇ ਨੇ, ਇਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ ਚੰਗੀ ਤਰ੍ਹਾਂ ਦੇ ਨਾਲ। ਆਹ ਹੈ ਕਾਲੀਆਂ ਦੀ ਕਬੂਤਰੀ ਲੱਗਦੀ ਤੇ ਚਿੱਟੀਆਂ ਦਾ ਕਬੂਤਰ ਲੱਗਦਾ ਪਿੱਛੇ ਬੈਠਾ ਹੋਇਆ। ਜੋੜੇ ਬਹੁਤ ਸ਼ਾਨਦਾਰ ਆ, ਲਗਭਗ ਸਾਰਿਆਂ ਨੇ ਅੰਡੇ ਰੱਖੇ ਹੋਏ ਆ ਇਸ ਵੇਲੇ ਬਾਈ। ਤੇ ਇੱਕ ਚੀਜ਼ ਤੁਹਾਨੂੰ ਦਿਖਾਈਏ, ਸਾਰਿਆਂ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਕੌਲੀਆਂ ਜਿਹੜੀਆਂ ਡਾਕਟਰ ਸਾਹਿਬ ਨੇ ਦਾਣੇ ਲਈ ਵੱਖਰੀ, ਰੂੜੀ ਲਈ ਵੱਖਰੀ ਆ, ਇੱਕ ਦੇ ਵਿੱਚ ਤੇ ਕੱਲੀ ਰੂੜੀ ਪਾਈ ਹੋਈ ਆ ਕੁੱਟ-ਕੁੱਟ ਕੇ। ਸਾਰੇ ਕਬੂਤਰਾਂ ਦੇ ਖਾਨਿਆਂ ਦੇ ਵਿੱਚ ਸੇਮ ਆ ਕੰਮ ਕੀਤਾ ਹੋਇਆ, ਤਿੰਨ ਤਿੰਨ ਕੌਲੀਆਂ ਇੱਕ ਇੱਕ ਖਾਨੇ 'ਚ ਲਾਈਆਂ ਹੋਈਆਂ, ਪਾਣੀ ਦੀ ਵੱਖਰੀ, ਦਾਣਿਆਂ ਦੀ ਵੱਖਰੀ। ਤੇ ਇੱਧਰ ਵੀ ਆ ਜਾਓ ਬਾਈ, ਇੱਧਰ ਵੀ ਕਰੀਏ ਆਪਾਂ ਸ਼ੌਂਕ। ਇਹਦੇ ਵਿੱਚ ਇੱਕੋ ਖਾਨੇ 'ਚ ਦੋ ਜੋੜੀਆਂ, ਵੱਡੇ ਆ, ਸਾਂਭਣ ਵਾਲੇ ਆ।
ਆ ਗੱਭੇ ਟਰੇ ਰੱਖੀ ਹੋਈ ਆ, ਇੱਧਰ ਵਾਲਾ ਜੋੜਾ ਇੱਧਰ ਨਹੀਂ ਆਊਗਾ ਤੇ ਇੱਧਰ ਵਾਲਾ ਇੱਧਰ ਨਹੀਂ ਆਊਗਾ। ਆਹ ਦੇਖ ਲਓ ਬਈ, ਇੱਕ ਜੋੜਾ ਇਹ ਹੈ ਤੇ ਇੱਧਰ ਵਾਲਾ ਜੋੜਾ ਇੱਧਰ ਅਲੱਗ ਤੋਂ ਆ। ਨੀਲੀ ਭੂਰੀ ਕਬੂਤਰੀ ਆ ਬੈਠੀ ਹੋਈ ਆ, ਲਾਲ ਰੱਤੀ ਆ, ਚਿੱਟੀਆਂ ਅੱਖਾਂ ਦੀ ਕਬੂਤਰੀ ਆ। ਉਹਨੇ ਵੀ ਆਂਡੇ ਜਿਹੜੇ ਆ ਰੱਖੇ ਹੋਏ ਆ ਬਈ। ਦੋ ਜੋੜੇ ਇਸ ਖਾਨੇ ਦੇ ਵਿੱਚ ਆ। ਡਾਕਟਰ ਸਾਹਿਬ ਨੂੰ ਮਿਲਦੇ ਆ, ਗੱਲਬਾਤ ਕਰਾਂਗੇ ਪੂਰੀ। ਤੇ ਸੇਮ ਹੀ ਇਹਦੇ ਵਿੱਚ ਵੀ ਦੋ ਜੋੜੇ ਇਵੇਂ ਹੀ ਰੱਖੇ ਹੋਏ ਆ ਬਾਈ। ਐ ਦੇਖੋ, ਇਹਨੇ ਹਜੇ ਇੱਕ ਆਂਡਾ ਰੱਖਿਆ ਇਸ ਜੋੜੇ ਨੇ। ਪੈਰ ਤੇ ਡੱਕੇ ਨੇ ਕਬੂਤਰੀ ਦੇ, ਚਿੱਟੀਆਂ ਅੱਖਾਂ ਦੀ ਆ। ਤੇ ਇੱਕ ਜੋੜ ਆ ਹੈ ਇੱਧਰ। ਇਹ ਜਿੰਨੇ ਤੁਸੀਂ ਕਬੂਤਰ ਦੇਖ ਰਹੇ ਹੋ, ਸਿਰਫ ਤੁਹਾਡੇ ਸ਼ੌਂਕ ਦੇ ਲਈ ਮਿੱਤਰੋ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ। ਤੇ ਅੱਗੇ ਚੱਲਦੇ ਆ ਮਿੱਤਰੋ, ਇੱਧਰ ਆ ਜਾਓ। ਆਹ ਦੇਖੋ, ਇੱਧਰ ਵੀ ਜਿਹੜੀਆਂ ਛਤਰੀਆਂ ਲੱਗੀਆਂ ਪਈਆਂ, ਇਹਨਾਂ ਦੇ ਉੱਪਰ ਵੀ ਜਿਹੜੇ ਹੈਗੇ ਨੇ ਅੰਦਰ ਹੀ ਜਿਹੜੇ ਗਜਾਂਦੇ ਨੇ ਛਤਰੀਆਂ ਦੇ ਉੱਪਰ ਬੱਚੇ ਮੇਰੇ ਹਿਸਾਬ ਦੇ ਨਾਲ ਡਾਕਟਰ ਹੁਣੀ। ਇਹਦੇ ਨਾਲ ਇਹ ਆ ਵੀ ਕਬੂਤਰ ਫਿਰ ਬਾਹਰ ਪੈਰ ਨਹੀਂ ਲਾਉਂਦਾ ਬਾਈ, ਜਦੋਂ ਛਤਰੀਆਂ ਦੇ ਪੱਕੇ ਹੋ ਜਾਂਦੇ ਆ। ਤੇ ਇੱਧਰ ਦੇਖੋ, ਆਹ ਕਿਹੜੇ ਹਿਸਾਬ ਦੇ ਨਾਲ ਜਾਲੀਆਂ ਦੇ ਵਿੱਚ ਲਾਏ ਹੋਏ ਜੋੜੇ। ਇਹ ਦੇਖੋ, ਤੇ ਇੱਕ ਜੋੜ ਆ ਹੈ। ਆਹ ਕਬੂਤਰੀ ਬਹੁਤ ਬੰਬ ਆ, ਚਿੱਟੀਆਂ ਦੀ ਆ, ਲਾਲ ਚੀਨਾ ਨਾਲ ਕਬੂਤਰ ਆ, ਬਦਾਮੀ ਨੋਕ ਦੀ ਇਹ ਕਬੂਤਰੀ ਆ ਮਿੱਤਰੋ। ਥੱਲੇ ਆ ਜਾਓ ਅੱਗੇ। ਆਹ ਦੇਖੋ, ਲਾਲ ਚੀਨਾ ਕਬੂਤਰ ਆ ਖੱਟੀਆਂ ਦਾ ਤੇ ਕਾਲੀਆਂ ਦੀ ਆ ਕਬੂਤਰੀ ਆ। ਜੋੜੇ ਡਾਕਟਰ ਸਾਹਿਬ ਨੇ ਛਾਂਟ ਛਾਂਟ ਕੇ ਲਾਏ ਨੇ। ਇੱਕ ਆਹ ਦੇਖੋ, ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ। ਇਹ ਤੇ ਦੇਖੇ ਤੁਸੀਂ ਜੋੜੇ ਤੇ ਖੁੱਡਿਆਂ 'ਚ ਮੇਰੇ ਖਿਆਲ ਨਾਲ ਕਬੂਤਰ ਬਾਹਰ ਹੀ ਕੱਢ ਲਏ ਤੇ ਡਾਕਟਰ ਸਾਹਿਬ ਨੇ ਕਿ ਹੈਗੇ ਨੇ। ਹਾਂ, ਇਹਦੇ ਵਿੱਚ ਵੀ ਜੋੜੇ ਲਾਏ ਹੋਏ ਆ ਬਾਈ, ਇੱਧਰ ਵੀ ਹੈਗੇ ਨੇ ਕੋਈ। ਖੁੱਡੇ ਆ ਡਾਕਟਰ ਪਿੰਕਾ ਸਹੋਲੀ ਬਾਈ ਦੇ। ਸ਼ੌਂਕ ਕਰ ਰਹੇ ਹੋ ਤੁਸੀਂ ਸਹੌਲੀ ਪਿੰਡ ਦਾ ਕਬੂਤਰਾਂ ਦਾ, ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ ਮਿੱਤਰੋ। ਆਹ ਦੇਖੋ, ਇੱਕ ਨੇ ਆਂਡੇ ਕਿੱਥੇ ਰੱਖੇ ਹੋਏ ਆ ਬਾਈ, ਪੱਧਰੇ ਹੀ ਰੱਖ ਦਿੱਤੇ ਆਂਡੇ ਗੇਟ ਦੇ ਲਾਗੇ। ਇੱਕ ਆਂਡਾ ਰੱਖਿਆ ਜੀ ਇਹਨੇ। ਤੇ ਇੱਕ ਨੇ ਆ ਬੱਚਾ ਕਿੱਥੇ ਕੱਢਿਆ ਹੋਇਆ ਹੈ? ਆਹ ਦੇਖੋ ਉੱਪਰ ਓਪਨ 'ਚ, ਆਹ ਬੱਚਾ ਓਪਨ 'ਚ ਹੀ ਕੱਢ ਦਿੱਤਾ ਇਹਨੇ ਬਈ। ਖੱਟੀ ਕਾਲੀ ਅੱਖ ਦੀ ਕਬੂਤਰੀ ਹੈ ਇਹ।
ਆਹ ਬੈਠੇ ਨੇ ਡਾਕਟਰ ਸਾਹਿਬ। ਡਾਕਟਰ ਸਾਹਿਬ, ਕੀ ਹਾਲ ਚਾਲ ਆ?
ਠੀਕ ਆ ਜੀ, ਠੀਕ ਆ।
ਲਾ ਤੇ ਦੇ ਜੋੜੇ ਫਿਰ ਸਾਰੇ ਦੇ ਸਾਰੇ?
ਹਾਂਜੀ ਹਾਂਜੀ, ਲਾ ਦੇ ਜੋੜੇ।
ਠੀਕ ਆ, ਠੀਕ ਆ। ਤੇ ਕਿੰਨੇ ਕੁ ਬੱਚੇ ਬਣਾਉਣੇ ਫਿਰ?
ਬਣਾਵੇ 50-60 ਦੇ।
50-60 ਬਣਾਓਗੇ। ਤੇ ਐਰਕਾਂ ਕਿੱਦਾਂ ਰਿਹਾ ਸੀਜ਼ਨ ਬਾਜੀਆਂ ਦਾ?
ਬਹੁਤ ਵਧੀਆ ਜੀ, ਵਧੀਆ, ਹਾਂ, ਜਾਨਵਰ ਵੀ ਵਧੀਆ ਉੱਡੇ।
ਵਧੀਆ ਰਿਹਾ? ਚਲੋ ਵਧੀਆ ਚਾਹੀਦਾ ਆ। ਤੇ ਡਾਕਟਰ ਸਾਹਿਬ, ਇਹ ਜਿਹੜੇ ਤੁਸੀਂ ਅੰਦਰ ਛਤਰੀਆਂ ਲਾਈਆਂ ਪਈਆਂ ਤੇ ਇਦਾਂ ਜਿਹੜੇ ਇਹਨਾਂ ਨੂੰ ਅੰਦਰ ਹੀ ਗਜਾਂਦੇ ਹੋ ਬੱਚੇ ਕਿ ਬਾਹਰ ਕੱਢ ਕੇ?
ਨਹੀਂ, ਕੋਈ ਛੇਤੀ ਲੱਗ ਜਾਂਦੇ ਆ ਬੱਚੇ, ਜਾਣੂ ਹੋ ਜਾਂਦੇ ਆ ਤਹਿਆਂ ਦੇ।
ਅੱਛਾ। ਤੇ ਜਿੱਦਾਂ ਹੁਣ ਬੱਚੇ ਕਢਾਣੇ ਆ ਤੇ ਇਹ ਥੱਲੋਂ ਚੱਕਣੇ ਆ ਕਿ ਜਾਂ ਥੱਲੇ ਹੀ ਪਾਲਣੇ ਆ?
ਨਹੀਂ, ਥੱਲੇ ਹੀ ਪਾਲਾਂਗੇ।
ਵੱਡੇ ਹੋਣਗੇ?
ਹਾਂਜੀ।
ਕਦੋਂ ਚੱਕਦੇ ਹੋ ਤੁਸੀਂ?
ਬਸ ਜਦੋਂ ਦੁਬਾਰੇ ਆਂਡੇ ਧਰ ਲਏ, ਫਿਰ ਬੱਚੇ ਪਰੇ ਕਰ ਦਾਂਗੇ।
ਫੇਰ ਤੇ ਜੇ ਨਾ ਦਾਣੇ ਚੁਗਦੇ ਹੋਣ ਫਿਰ ਹੱਥੀਂ ਪਾਲ ਦਿਓ?
ਨਹੀਂ, ਹੱਥ ਨਾਲ ਨਹੀਂ ਪਾਲਦੇ।
ਉਹ ਖਾਣ ਲੱਗ ਜਾਂਦੇ ਦਾਣਾ?
ਆਪੇ ਹੀ ਲੱਗ ਜਾਂਦਾ, ਨਾਲ ਹੀ ਪਾਏ ਜਾਂਦੇ।
ਕਦੇ ਨਹੀਂ ਹੱਥੀਂ ਦਿੱਤਾ ਦਾਣਾ?
ਨਾ ਜੀ।
ਠੀਕ ਆ, ਠੀਕ ਆ। ਤੇ ਦਾਣੇ ਦੇ ਵਿੱਚ ਇਸ ਵੇਲੇ ਕੀ ਕੀ ਪਾਉਂਦੇ ਨੇ ਆਪਾਂ?
ਬਸ ਮਿਕਸ ਫੀਡ, ਸਰੋਂ, ਕਣਕ ਤੇ ਮੱਕੀ ਦਾ ਟੁੱਟ, ਬਸ ਇਹ ਜੀ ਮਿਕਸ ਜੀ ਕਰਕੇ ਖੁਰਾਕ ਪਾ ਦਈਦੀ ਆ।
ਠੀਕ ਆ। ਅੱਛਾ,
ਸਰੋਂ ਵੱਧ ਪਾ ਦਈਦੀ ਆ।
ਠੀਕ ਆ, ਠੀਕ, ਸਹੀ ਆ, ਸਹੀ ਆ। ਤੇ ਆਹ ਕਬੂਤਰੀਆਂ ਬਾਹਰ ਛੱਡੀਆਂ ਪਈਆਂ ਆ?
ਇਹ ਬਸ ਧੁੱਪ ਲਵਾਉਣ ਨੂੰ ਕੱਢੀਆਂ ਸੀ ਬਾਹਰ।
ਠੀਕ ਆ।
ਨਵੀਆਂ ਪੱਠੀਆਂ ਸੀਗੀਆਂ।
ਇਹ ਸਾਰੀਆਂ ਨਵੀਆਂ ਹੀ ਆ?
ਹਾਂ, ਐਤਕੀ ਦੀਆਂ ਨਵੀਆਂ ਹੀ ਆ।
ਠੀਕ ਆ, ਠੀਕ ਆ। ਆਹ ਲਓ ਜੀ, ਤੁਹਾਨੂੰ ਫੇਰ ਦਿਖਾ ਦਈਏ ਕੁਝ ਇਹਦੇ ਵਿੱਚ ਛੱਡੀਆਂ ਨੇ ਡਾਕਟਰ ਸਾਹਿਬ ਨੇ ਕਬੂਤਰੀਆਂ। ਇਹ ਨਵੀਆਂ ਪੱਠੀਆਂ ਆ, ਮੈਂ ਸੋਚਿਆ ਕਿ ਵੱਡੀਆਂ ਹੋਣਗੀਆਂ। ਤੇ ਕਰੋ ਸ਼ੌਂਕ ਇਹਨਾਂ ਕਬੂਤਰੀਆਂ ਦਾ, ਵਜੂਦ ਬੜੇ ਸੋਹਣੇ ਇਹਨਾਂ ਕਬੂਤਰੀਆਂ ਦੇ ਬਾਈ।
45,000 ਦੀ ਬੱਬਣ ਸੀ ਦਵਾਇਆ ਤੈਂ, ਨਖਰੇ ਵਾਲੇ ਕਰ ਰਿਹਾ, ਮਹਿੰਗੀ ਹੈ, ਚੋਰੀ ਆਏ ਆ। 4 ਕਿਲੋ ਦੁੱਧ ਸੀ, ਕੱਟਾ
ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ। ਠੀਕ ਆ ਜੀ। ਤੇ ਖੁੱਡੇ ਡਾਕਟਰ ਸਾਹਿਬ ਨੇ ਉੱਪਰ ਵੀ ਬਣਾਏ ਹੋਏ ਆ, ਛੱਤ ਦੇ ਉੱਤੇ ਵੀ ਹੈਗੇ ਨੇ ਕਬੂਤਰ ਕਾਫੀ।
ਤੇ ਮੈਂ ਭਰਾ
ਖੁੱਡੇ ਬਹੁਤ ਨੇ ਡਾਕਟਰ ਸਾਹਿਬ ਹੁਣਾਂ ਦੇ ਕੋਲ। ਇੱਧਰ ਛੱਤ ਦਿਖਾਨੇ ਤੁਹਾਨੂੰ ਉੱਪਰ, ਇਹ ਜਿਹੜੇ ਵੀ ਉੱਪਰ ਜਿਹੜੇ ਆ ਇਹ ਖੁੱਡੇ ਹੀ ਆ।
ਮਾਮੇ ਕੋਲੇ
ਕਾਰੋਬਾਰ ਵਧੀਆ ਆ, ਨਾਲ ਮੱਝਾਂ ਦਾ ਵਪਾਰ ਆ, ਡਾਕਟਰੀ ਲਾਈਨ ਆ ਡਾਕਟਰ ਸਾਹਿਬ ਦੀ, ਕੰਮ ਕਾਫੀ ਨੇ ਤੇ ਵਧੀਆ ਜਿਹੜਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਚੱਲੀ ਜਾ ਰਿਹਾ ਕੰਮ ਸਾਰੇ ਦਾ ਸਾਰਾ ਜੀ।
19 21 ਬਹਿਣੀ ਦਾ ਰੱਖੂਗੀ ਹੈ।
ਤੇ ਉੱਪਰ ਜਿਹੜੇ ਖੁੱਡੇ ਆ ਉਹਨਾਂ 'ਚ ਵੀ ਕਬੂਤਰ ਆ। ਹੂਟਰ ਸਿਸਟਮ ਜਿਹੜਾ ਆਪਾਂ ਸਾਰੇ ਜਿਹੜਾ ਲਾਇਆ ਹੋਇਆ ਬਾਈ, ਚੋਰੀ ਦਾ ਕੋਈ ਖਤਰਾ ਨਹੀਂ ਹੈਗਾ। ਤੇ ਜਾਲ ਵੀ ਜਿਹੜੇ ਹੈਗੇ ਅਲੱਗ-ਅਲੱਗ ਥਾਵਾਂ ਤੇ ਲੱਗੇ ਹੋਏ ਆ। ਤੇ ਆ ਬਾਈ ਹੁਣੀ ਇੱਥੇ ਘਰੇ ਸਾਂਭਦੇ ਰਹਿੰਦੇ ਨੇ ਕਬੂਤਰ। ਠੀਕ ਆ ਜੀ। ਆਹ ਮਿੱਤਰੋ ਆ ਗਿਆ ਵਾ ਉੱਪਰ ਛੱਤ ਤੇ, ਤੇ ਇਹਦੇ ਵਿੱਚ ਵੀ ਕਬੂਤਰ ਜਿਹੜੇ ਹੈਗੇ ਨੇ ਤਿੰਨ ਖੁੱਡੇ ਉੱਪਰ ਨੇ। ਤੇ ਇਹਦੇ ਵਿੱਚ ਵੀ ਛੱਡੇ ਹੋਏ ਨੇ ਕਬੂਤਰ।
ਇੱਧਰ ਸਾਹਮਣੇ ਜਿਹੜਾ ਹੈਗਾ ਗੋਗੀ ਬਾਈ ਦੇ ਕਬੂਤਰ ਆ। ਆਹ ਛਤਰੀਆਂ ਲੱਗੀਆਂ ਪਈਆਂ ਬਾਈ। ਇੱਧਰ ਵੀ ਜਿਹੜੇ ਰੱਖੇ ਹੋਏ ਨੇ ਕਬੂਤਰ, ਦੋ ਛਤਰੀਆਂ ਸਾਹਮਣੇ ਤੇ ਛੋਟਾ ਜਿਹਾ ਜਾਲ ਆ। ਤੇ ਇੱਧਰ ਤੁਹਾਨੂੰ ਕਰਾ ਦਿੰਨੇ ਸ਼ੌਂਕ ਆਪਾਂ ਇਹਨਾਂ ਕਬੂਤਰਾਂ ਦਾ ਜੀ। ਆਹ ਲਓ ਵੀ ਮਿੱਤਰੋ, ਆਹ ਆ ਗਏ ਖੁੱਡੇ। ਇਹ ਵੱਡੇ ਕਬੂਤਰ ਆ?
ਲੈ ਬਾਹਰ ਕੱਢ ਦਿੰਦੇ ਜਾਲ।
ਰਹਿਣ ਦੋ, ਅੰਦਰ ਹੀ ਪਹਿਲਾਂ ਦਿਖਾ ਦਿੰਨੇ ਆ। ਐ ਲਓ ਬਈ ਮਿੱਤਰੋ, ਐਦਾਂ ਵੀ ਵਧੀਆ ਦਿਖਦੇ ਆ, ਕੱਲਾ ਕੱਲਾ ਦਿਖਦਾ ਪਿਆ। ਡਾਕਟਰ ਸਾਹਿਬ ਨੇ ਬੈਠਣ ਲਈ ਬੜਾ ਵਧੀਆ ਸਿਸਟਮ ਕੀਤਾ ਹੈ ਇਹਨਾਂ ਦਾ। ਥੋੜੀ ਜਿਹੀ ਥਾਂ ਦੇ ਵਿੱਚ ਬਹੁਤ ਸਾਰੇ ਕਬੂਤਰ ਬੈਠੇ ਹੋਏ ਆ। ਇੱਧਰ ਵੀ ਦਿਖਾਉਂਦੇ ਆ, ਫਿਰ ਬਾਹਰ ਕੱਢ ਕੇ ਵੀ ਦਿਖਾ ਦਿੰਨੇ ਆ। ਆਹ ਲੱਗਦਾ ਕਬੂਤਰੀਆਂ ਆ ਸਾਰੀਆਂ।
ਇਹ ਮਦੀਨਾ।
ਇਹ ਸਾਰੀਆਂ ਮਦੀਨਾ ਆ ਬਾਈ, ਉਹ ਸਾਰੇ ਦੇ ਸਾਰੇ ਜਿਹੜੇ ਉਹ ਨਰ ਸੀ। ਨਿੱਤ ਨਵਾਂ ਸ਼ੌਂਕ ਬਾਈ ਜੀ ਤੁਹਾਡੇ ਵਾਸਤੇ ਲੈ ਕੇ ਆਈਦਾ ਤੇ ਨਵੇਂ ਨਵੇਂ ਖਿਡਾਰੀਆਂ ਦੇ ਜਿਹੜੇ ਤੁਹਾਨੂੰ ਆਪਾਂ ਕਬੂਤਰ ਦਿਖਾਉਂਦੇ ਰਹਿੰਦੇ ਆ ਜੀ। ਤੇ ਅੱਜ ਦਾ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜਰੂਰ, ਤੇ ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਆਪਾਂ ਕਬੂਤਰੀਆਂ ਵੀ ਬਾਈ। ਠੀਕ ਹੈ ਜੀ, ਕੱਢਿਓ ਹਾਂ ਜਿਹੜੇ ਬਾਹਰ ਨਰ। ਐ ਲੋ ਵੀ ਆ ਗਏ ਬਾਹਰ। ਛਤਰੀ ਤੇ ਇਕੱਠੇ ਹੋ ਗਏ ਇੱਕੋ ਤੇ ਹੀ ਸਾਰੇ ਬਾਈ, ਪੱਕੇ ਕੀਤੇ ਹੋਏ ਆ ਛਤਰੀਆਂ ਦੇ। ਐ ਲਓ ਬਾਈ, ਐ ਦੇਖੋ, ਇੱਕ ਛਤਰੀ ਤੇ ਹੀ ਚੜ ਗਏ ਸਾਰੇ ਦੇ ਸਾਰੇ। ਬਾਕੀ ਮਿੱਤਰੋ, ਪੰਜਾਬ ਦਾ ਵਧੀਆ ਤੋਂ ਵਧੀਆ ਨਵੇਂ ਤੋਂ ਨਵਾਂ ਸ਼ੌਂਕ ਦੇਖਣ ਲਈ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਪੰਜਾਬ ਦੇ ਹਰ ਕੋਨੇ 'ਚ ਜਾ ਕੇ ਤੁਹਾਨੂੰ ਹਰ ਖਿਡਾਰੀ ਦੇ ਕਬੂਤਰਾਂ ਦਾ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਹਾਂ ਤੇ ਕਰਾਉਂਦੇ ਰਵਾਂਗੇ। ਵਧੀਆ ਜਾਣਕਾਰੀ, ਵਧੀਆ ਨੌਲੇਜ ਦੇ ਲਈ ਜਿਹੜਾ ਹੈਗਾ ਆਪਣਾ ਚੈਨਲ ਕਰੋ ਸਬਸਕ੍ਰਾਈਬ। ਤੇ ਇਹ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਣਾ, ਤੇ ਨਵੀਂ ਵੀਡੀਓ ਆਉਣ ਤੱਕ ਲਈ ਕਰੋ ਇੰਤਜ਼ਾਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।